ਅਹ ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਇੱਥੇ ਸੈਲਰ ਦੇ ਉੱਪਰ ਪਹੁੰਚੇ ਹੋ ਰਸੂਲਪੁਰ ਕਲਾਂ, ਇਹ ਕੀ ਸਾਰਾ ਮਾਮਲਾ ਜੀ?
ਭਾ- ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਜਸਵੰਤ ਸਿੰਘ ਸਿੰਘ ਪਰਦੋਨਾ। ਅੱਜ ਸਾਨੂੰ ਕਿਸਾਨ ਵੀਰਾਂ ਤੋਂ ਪਤਾ ਲੱਗਾ ਕਿ ਜਿਹੜਾ ਰਸੂਲਪੁਰ ਵਾਲਾ ਸੈਲਰ ਆ, ਇਹ ਜਿਹੜਾ ਸਰਕਾਰੀ ਬਾਰਦਾਨੇ ਦੇ ਵਿੱਚ ਆਪਣਾ ਸਿੱਧਾ ਇੱਥੇ ਝੋਨਾ ਖਰੀਦ ਕੇ ਆਪਣੇ ਸੈਲਰ ਦੇ ਵਿੱਚ ਲਾ ਰਿਹਾ। ਇਹਨੂੰ ਦੋ ਮੰਡੀਆਂ ਅਲਾਟ ਹੋਈਆਂ ਸੀ, ਜਿਹੜੀ ਉੱਗੀ ਤੇ ਤਲਵੰਡੀ, ਉੱਥੋਂ ਇੱਕ ਵੀ ਗੱਟੇ ਦੀ ਪਰਚੇਜ ਨਹੀਂ ਪਾਈ ਗਈ ਔਰ ਇੰਸਪੈਕਟਰਾਂ ਨੇ ਨਾਲ ਮਿਲ ਭੁਗਤੀ ਕਰਕੇ ਇਹਨਾਂ ਨੂੰ ਸਰਕਾਰੀ ਬਾਰਦਾਨਾ ਦਿੱਤਾ। ਉਹ ਸਰਕਾਰੀ ਬਾਰਦਾਨੇ ਦੇ ਵਿੱਚ ਇੱਥੇ ਇਸ ਵੇਲੇ ਅਸੀਂ ਫੜ ਦੇ ਵਿੱਚ ਖੜੇ ਆ, ਬੋਰੀਆਂ ਭਰੀਆਂ, ਟਰੱਕ ਲੋਡ ਹੋ ਰਹੇ ਆ ਤੇ ਆਲੇ ਦੁਆਲੇ ਮੰਡੀ 'ਚ ਜਿਹੜਾ ਬਿਲਕੁਲ ਨਿਕੰਮਾ ਝੋਨਾ ਉਹ ਵੀ ਖਿਲ ਰਿਹਾ ਪਿਆ ਮੰਡੀ ਦੇ ਵਿੱਚ। ਇਸ ਕਰਕੇ ਕਿਸਾਨਾਂ ਨੂੰ ਜੀ ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਆ। ਇਹ ਵੀ ਅੱਜ ਪਤਾ ਲੱਗਾ ਕਿ ਇਸ ਵੀਹ ਸੌ ਪੰਜਾਹ ਰੁਪਏ ਨੂੰ ਵੀ ਝੋਨਾ ਵਿਕਿਆ ਆ। ਦੇਖੋ ਕਿੰਨੀ ਵੱਡੀ ਕਿਸਾਨਾਂ ਦੀ ਲੁੱਟ ਹੋ ਰਹੀ ਆ। ਪਹਿਲਾਂ ਤਾਂ ਕੁਦਰਤ ਨੇ ਹੜ੍ਹ ਦੀ ਮਾਰ ਪਾਤੀ ਆ, ਮੁੜ ਕੇ ਬਿਮਾਰੀ ਪੈ ਗਈ ਆ, ਝਾੜ ਘਟ ਗਿਆ ਝੋਨੇ ਦਾ। ਉਸ ਦੇ ਉਪਰੰਤ ਵੀ ਜਿਹੜੇ ਸੈਲਰਾਂ ਵਾਲੇ ਆ, ਜਿੱਦਾਂ ਰਸੂਲਪੁਰ ਵਾਲਾ ਸੈਲਰ ਆ, ਇਹ ਵੱਡੀ ਸ਼ਰੇਆਮ ਲੁੱਟ ਕਰ ਰਿਹਾ ਵਾ, ਜਿਹੜਾ ਕੁਆਂਟਲ ਦੇ ਮਗਰ ਤਿੰਨ ਤਿੰਨ ਸੌ ਰੁਪਏ ਦੀ ਲੁੱਟ ਕਰ ਰਿਹਾ ਆ। ਇਸ ਕਰਕੇ ਬਾਹਰੋਂ ਝੋਨਾ ਲਿਆ ਰਹੇ ਆ, ਝੋਨਾ ਲਿਆ ਕੇ ਹੋਰਾਂ ਸਟੇਟਾਂ ਤੋਂ ਲਿਆ ਕੇ ਇੱਥੇ ਮੰਡੀ ਆਪਣੇ ਫੜ ਦੇ ਵਿੱਚ ਲਾ ਕੇ ਸਰਕਾਰੀ ਬਾਰਦਾਨੇ ਦੇ ਵਿੱਚ ਪਾ ਕੇ ਟਰੱਕਾਂ 'ਚ ਲੋਡ ਕਰਕੇ ਆਪਣੇ ਅੰਦਰ ਸੈਲਰ ਦੇ ਵਿੱਚ ਲਾ। ਦੇਖੋ ਜਾ ਕੇ ਸੈਲਰ ਦੇ ਵਿੱਚ ਵੀ ਇਹਨਾਂ ਦੇ ਝੋਨਾ ਲੱਗਾ ਹੋਇਆ ਆ।
ਜਿਹੜੀਆਂ ਲਿੰਕ ਮੰਡੀਆਂ ਵਾ ਨਾਲ ਤਲਵੰਡੀ ਭਰੋ ਤੇ ਉੱਗੀ, ਉਹਦੇ ਵਿੱਚੋਂ ਇੱਕ ਗੱਟਾ ਨਹੀਂ ਅਜੇ ਤੱਕ ਉਹ- ਉਹਦੇ ਵਿੱਚੋਂ ਕੋਈ ਪਰਚੇਜ਼ ਨਹੀਂ ਹੋ ਰਹੀ।
ਇੱਕ ਗੱਟਾ ਨਹੀਂ ਇਹਨਾਂ ਪਰਚੇਜ ਕੀਤਾ ਜਿਹੜੀਆਂ ਇਸ ਇਸ ਸੈਲਰ ਦੇ ਨਾਲ।
ਆਪਦੇ ਫੜ ਦੇ ਵਿੱਚੋਂ ਘੱਟੋ ਘੱਟ ਪੰਜਾਹ ਹਜ਼ਾਰ ਗੱਟਾ ਹੋਣਾ ਜਿਹੜਾ ਬਾਹਰਲੀਆਂ ਸਟੇਟਾਂ ਤੋਂ ਲਿਆਣ ਕੇ ਇੱਥੇ ਭਰਿਆ ਜਾ ਰਿਹਾ ਵਾ।
ਦੋ ਮੰਡੀਆਂ ਇਹਨੂੰ ਲਾਟ ਵਾ।
ਉਹਨੂੰ ਕੌਣ ਪਾਸ ਕਰਨ ਦਿਆ ਵਾ, ਕੌਣ ਇੰਸਪੈਕਟਰ ਇੱਥੇ ਪਾਸ ਕਰਦਾ, ਕਿਹੜੀ ਮਾਰਕੀਟ ਕਮੇਟੀ ਇੱਥੇ ਅਲਾਉਡ ਕਰਦੀ ਆ ਵੀ ਇਹ ਆਪੇ ਭਰ ਕੇ ਆਪਦਾ ਪ੍ਰਾਈਵੇਟ ਖਰੀਦ ਕਰਾ ਸਕਦਾ।
ਇਹ ਜਿਹੜੇ ਸਰਕਾਰੀ ਇੰਸਪੈਕਟਰ ਵਾ, ਉਹ ਇਹਨਾਂ ਦੇ ਸੈਲਰਾਂ ਦੇ ਨਾਲ ਰਲੇ ਹੋਏ ਆ, ਉਹ ਇਹਨਾਂ ਨੂੰ ਬਾਰਦਾਨਾ ਦੇ ਰਹੇ ਆ, ਸਰਕਾਰੀ ਬਾਰਦਾਨਾ ਦੇ ਕੇ ਔਰ ਉਹਦੀ ਮਦਦ ਕਰ ਰਹੇ, ਉਹਦੀ ਸਾਈਡ ਲੈ ਰਹੇ ਆ। ਕਿਸਾਨਾਂ ਰੋਡ ਅੱਜ ਤੋਂ ਅਸੀਂ ਕਿਸਾਨਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਇੱਥੇ ਧਰਨਾ ਲਾ ਰਹੇ ਆ, ਨਾ ਸੈਲਰ ਤੋਂ ਕੋਈ ਟਰੱਕ ਗੱਡੀ ਅੰਦਰ ਜਾਣ, ਬਾਹਰੋਂ ਅੰਦਰ ਜਾਣ ਦੇਵਾਂਗੇ, ਨਾ ਅੰਦਰੋਂ ਬਾਹਰ ਆਉਣ ਦੇਵਾਂਗੇ।
ਪ੍ਰਧਾਨ ਜੀ, ਕਿਸੇ ਜਿਹੜਾ ਸੈਲਰ ਦਾ ਮਾਲਕ ਹੈ, ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ?
ਇਹ ਮਾਲਕ ਦਾ ਸੈਲਰ ਦਾ ਪਹਿਲੀ ਗੱਲ ਤਾਂ ਜੀ ਇਹਨਾਂ ਨੂੰ ਜਿਹੜਾ ਕਿਸਾਨ ਤੋਂ ਸਿੱਧਾ ਝੋਨਾ ਇਹ ਖਰੀਦ ਹੀ ਨਹੀਂ ਸਕਦੇ।
ਹਾਂਜੀ।
ਇਸ ਕਰਕੇ ਜਿਹੜੇ ਇੰਸਪੈਕਟਰਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇਸ਼ਾਰੇ ਦੇ ਉੱਤੇ ਝੋਨਾ ਖਰੀਦਿਆ ਜਾਂਦਾ ਔਰ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਲਿਆ ਕੇ ਇੱਥੇ ਮੰਡੀ ਦੇ ਫੜ ਇਹਨਾਂ ਨੇ ਬਣਾਇਆ ਆਪਣੇ ਸੈਲਰ ਦੇ ਬਾਹਰਲੇ ਪਾਸੇ, ਉਹਦੇ ਵਿੱਚੋਂ ਸਰਕਾਰੀ ਬਾਰਦਾਨੇ ਦੇ ਵਿੱਚ ਲੋਡ ਕਰਕੇ ਗੱਡੀਆਂ ਦਾ ਆਪਣੇ ਸੈਲਰ ਦੇ ਵਿੱਚ ਲਾ ਰਹੇ।
ਅੱਛਾ ਜੀ, ਇੱਥੇ ਜਿਹੜੇ ਸਰਕਾਰੀ ਮੁਲਾਜ਼ਮ ਵੀ ਪਹੁੰਚੇ ਆ, ਉਹਨਾਂ ਨੇ ਤੁਹਾਡੇ ਨਾਲ ਕੋਈ ਤੁਹਾਨੂੰ ਵਿਸ਼ਵਾਸ ਦਿਵਾਇਆ?
ਸਰਕਾਰ ਉਹ ਕਹਿੰਦੇ ਜੀ ਸਾਨੂੰ ਪਤਾ ਹੀ ਕੋਈ ਨਹੀਂ ਬਾਰਦਾਨਾ ਕਿੱਥੋਂ ਆਇਆ, ਪਰ ਉਹਨਾਂ ਦੀ ਸ਼ਹਿਰ ਤੋਂ ਬਿਨਾਂ ਮਾਲ ਜਿਹੜਾ ਬਾਰਦਾਨਾ ਇਹਨਾਂ ਨੂੰ ਨਹੀਂ ਮਿਲਿਆ, ਬਾਰਦਾਨਾ ਇੰਸਪੈਕਟਰਾਂ ਨੇ ਦਿੱਤਾ ਇਹਨਾਂ ਨੂੰ।
ਕਿਉਂਕਿ ਮੰਡੀ ਦੇ ਵਿੱਚ ਬਾਰਦਾਨਾ ਕਿਸੇ ਦੇ ਕੋਲ ਨਹੀਂਗਾ। ਮੰਡੀ ਦੇ ਵਿੱਚ ਅਸੀਂ ਬਾਰਦਾਨੇ ਲਈ ਫੋਨ ਕਰੀਦਾ ਇੰਸਪੈਕਟਰ ਸਾਹਿਬ ਨੂੰ ਵੀ ਸਾਨੂੰ ਬਾਰਦਾਨਾ ਪ੍ਰੋਵਾਈਡ ਕੀਤਾ ਜਾਵੇ, ਢੇਰੀਆਂ ਆ ਗਈਆਂ, ਆਣ ਕੇ ਚੈੱਕ ਕਰੋ। ਉਹ ਕਹਿੰਦੇ ਜੀ ਬਾਰਦਾਨਾ ਸ਼ੈਲਰ ਪ੍ਰੋਵਾਈਡ ਕਰੂਗਾ ਤੁਹਾਨੂੰ ਜੀ। ਪਰ ਸ਼ੈਲਰ ਵਾਲੇ ਕਹਿੰਦੇ ਆ ਜੀ ਅਸੀਂ ਮੰਡੀ ਦੇ ਵਿੱਚੋਂ ਝੋਨਾ ਨਹੀਂ ਖਰੀਦਣਾ ਤੁਹਾਡੀਆਂ ਦੇ ਵਿੱਚੋਂ, ਉਹ ਰਿਜੈਕਟਡ ਆ ਕਹਿੰਦੇ ਜੀ ਤੁਹਾਡਾ ਝੋਨਾ। ਉਹ ਉਹੀ ਜ਼ਿਮੀਂਦਾਰ ਜੇ ਆਪਦੀ ਟਰਾਲੀ ਲਿਆਣ ਕੇ ਸ਼- ਇੱਥੇ ਸ਼ੈਲਰ ਮਾਲਕ ਨੂੰ ਆਣ ਕੇ ਦਿਖਾਉਂਦਾ ਜੀ, ਉਹਦੇ ਨਾਲ ਰੇਟ ਕਰਕੇ ਜਾਂ ਇਹ ਆਪਦਾ ਪ੍ਰਾਈਵੇਟ ਝੋਨਾ ਬਾਹਰਲੀਆਂ ਸਟੇਟਾਂ ਤੋਂ ਲਿਆਣ ਕੇ ਉਹ ਇਹਨਾਂ ਦਾ ਸਾਰਾ ਪਾਸ ਹੋ ਜਾਂਦਾ, ਉਹ ਬਾਰਦਾਨਿਆਂ ਦੇ ਵਿੱਚ ਪੈ ਜਾਂਦਾ ਜੀ।
ਯੂਪੀ ਤੋਂ ਤੇ ਰਾਜਸਥਾਨ ਤੋਂ ਝੋਨਾ ਲਿਆ ਰਹੇ ਆ, ਜਿਹੜਾ ਤਕਰੀਬਨ ਹਜ਼ਾਰ ਬਾਰਾਂ ਸੌ ਨੂੰ ਕੁਆਂਟਲ ਇਹਨਾਂ ਨੂੰ ਉੱਥੇ ਮਿਲ ਰਿਹਾ ਵਾ। ਇੱਥੇ ਸਰਕਾਰੀ ਰੇਟ ਦੇ ਵਿੱਚ ਕਾਗਜ਼ੀ ਬਿੱਲ ਪਾ ਕੇ, ਆਪਣੇ ਵੱਲੋਂ ਬਿੱਲ ਪਾ ਕੇ ਜਾਂ ਕਿਸਾਨਾਂ ਦੇ ਕੁਝ ਇਹਨਾਂ ਦੇ ਨਾਲ ਰਲੇ ਹੋਏ ਆ ਬੰਦੇ, ਉਹਨਾਂ ਦੇ ਖਾਤੇ ਪਾ ਕੇ ਤੇ ਮੰਡੀ ਦੇ ਵਿੱਚ ਝੋਨਾ ਇਹ ਲਾ ਰਹੇ ਆ।
ਪ੍ਰਧਾਨ ਜੀ, ਜੇ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਗਲੀ ਰਣਨੀਤੀ?
ਅਗਲੀ ਰਣਨੀਤੀ ਇਹ ਹੈ ਵੀ ਇਲਾਕੇ ਦੇ ਕਿਸਾਨ, ਮੰਡੀਆਂ ਦੇ ਆੜ੍ਹਤੀਏ ਜਿੰਨੇ ਵੀ ਆ, ਸਵੇਰ ਤੋਂ ਇੱਥੇ ਧਰਨਾ ਲਾਇਆ ਜਾਊਗਾ। ਨਾ ਕੋਈ ਸੈਲਰ ਦੇ ਵਿੱਚ ਟਰੱਕ ਗੱਡੀ ਜਾਣ ਦੇ ਦੇਵਾਂਗੇ ਤੇ ਨਾ ਉਸ ਨੂੰ ਬਾਹਰ ਆਉਣ ਦੇਵਾਂਗੇ ਤੇ ਕੋਈ ਗੱਟਾ ਇੱਥੋਂ ਇੱਕ ਵੀ ਝੋਨੇ ਦਾ ਇੱਥੋਂ ਚੁੱਕਣ ਨਹੀਂ ਦੇਵਾਂਗੇ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਆ ਕਿ ਇਸ ਸੈਲਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲਾਇਸੈਂਸ ਕੈਂਸਲ ਕੀਤਾ ਜਾਵੇ ਤੇ ਉਹਨਾਂ ਮੰਡੀਆਂ ਨੂੰ ਹੋਰ ਸੈਲਰ ਦੇ ਨਾਲ ਅਟੈਚ ਕੀਤਾ ਜਾਵੇ। ਇਹ ਅਸੀਂ ਸਰਕਾਰ ਤੋਂ ਮੰਗ ਕਰਦੇ ਆ। ਜੇਕਰ ਸਰਕਾਰ ਨੇ ਵੀ ਇਹ ਸਾਡੀ ਕਿਸਾਨਾਂ ਦੀ ਨਾ ਸੁਣੀ, ਜਿੱਦਾਂ ਪਿਛਲੀ ਵਾਰੀ ਹਰ ਮੰਡੀ ਦੇ ਵਿੱਚ, ਆਮ ਮੰਡੀਆਂ ਦੇ ਵਿੱਚ ਛੇ ਛੇ ਗੱਟੇ ਸੌ ਦੇ ਮਗਰ ਵੱਧ ਲੈ ਗਏ, ਪਿਛਲੀ ਵਾਰੀ ਇੱਕ ਸੈਲਰ ਵਾਲਿਆਂ ਨੇ ਵੱਡੀ ਲੁੱਟ ਕੀਤੀ ਆ, ਉਹੀ ਲੁੱਟ ਹੁਣ ਹੁਣ ਕਰ ਰਹੇ ਆ। ਇਹ ਕੁਆਂਟਲ ਦੇ ਮਗਰ ਤਿੰਨ ਚਾਰ ਸੌ ਰੁਪਏ ਦੀ ਲੁੱਟ ਕਰ ਰਹੇ ਆ।
ਲੱਗਾ ਹੋਇਆ ਜੀ। ਇਸੇ ਕਰਕੇ ਸ਼ੈਲਰ ਮਾਲਕ ਜਿਹੜੇ ਕਹਿ ਰਹੇ ਆ ਜੀ ਇੱਥੋਂ ਮੰਡੀਆਂ ਦੇ ਵਿੱਚੋਂ ਅਸੀਂ ਝੋਨਾ ਨਹੀਂ ਚੱਕਣਾ, ਤੇ ਇਹ ਏਜੰਸੀਆਂ ਤੈਅ ਕਰਨ ਵੀ ਜਿਹੜਾ ਝੋਨਾ ਜੇ ਇਹਨਾਂ ਨੇ ਨਹੀਂ ਚੱਕਣਾ ਜਾਂ ਉਹ ਹੋਰ ਸ਼ੈਲਰ ਅਲਾਟ ਕੀਤੇ ਜਾਣ, ਨਹੀਂ ਤਾਂ ਏਜੰਸੀ ਇਹਦੀ ਜਵਾਬਦੇਹੀ ਹੋਵੇ।
ਇਹ ਬਾਹਰੋਂ ਟਰੱਕ ਵੀ ਲੋਡ ਹੁੰਦਾ, ਤੁਹਾਨੂੰ ਦਿਖਾ ਰਹੇ ਉੱਥੇ ਜਿਹੜਾ ਉਹ ਇੱਥੇ ਲੱਥਦਾ।
ਇਹ ਜਿਹੜਾ ਝੋਨਾ ਅੰਦਰ ਸੈਲਰ ਤੇ ਲੱਗਾ, ਇਹ ਏਜੰਸੀਆਂ ਦੀ ਮਿਲ ਭੁਗਤੀ ਨਾਲ ਲੱਗਾ ਹੋਇਆ ਵਾ, ਨਾਲ ਮਾਰਕੀਟ ਕਮੇਟੀ ਦੀ ਮਿਲ ਭੁਗਤੀ ਨਾਲ ਲੱਗਾ ਹੋਇਆ ਵਾ। ਤੁਸੀਂ ਇੱਥੋਂ ਕਹਿ ਲਓ ਚੱਕੇ। ਸਾਰੇ ਚੱਕੇ ਦੇ ਇੱਕ ਵਾਰੀ ਇੰਸਪੈਕਟਰ ਸਾਹਿਬ ਨੂੰ ਇਹਨੇ ਗਿਣਤੀ ਕਰਨ, ਗਿਣਤੀ ਕਰਕੇ ਦੱਸਣ ਕਿੰਨਾ ਮਾਲ ਆਇਆ ਜੀ। ਮਾਰਕੀਟ ਕਮੇਟੀ ਵਾਲੀ ਦੀ ਉਹ ਫੇਰ
ਉਹਨਾਂ ਨੂੰ ਵੀ ਸਾਡੇ ਕੋਲ ਝੋਨਾ ਲੈ ਕੇ ਆਓ ਤੇ ਤੁਹਾਨੂੰ ਅਸੀਂ ਉਸੇ ਟਾਈਮ ਦਾ ਕੰਡਾ ਕਰਕੇ ਰੇਟ ਘੱਟ ਕਰਕੇ
ਮੰਡੀ ਮੰਡੀ ਉੱਗੀ ਦੇ ਵਿੱਚ ਤੇ ਮੰਡੀ ਤਲਵੰਡੀ ਦੇ ਵਿੱਚ ਇੱਕ ਇੱਕ ਹਫਤਾ ਹੋ ਗਿਆ, ਦਸ ਦਸ ਦਿਨ ਹੋ ਗਏ, ਕਿਸਾਨ ਜਿਹੜੇ ਮੰਡੀਆਂ 'ਚ ਬੈਠੇ ਆ ਰੋਲਣ ਦਾ ਇੱਕ
ਇਹ ਲਾਟ ਵੀ ਨਹੀਂ ਹੋਇਆ ਅੱਜ ਬਾਅਦ ਦੂਸਰਾ।
ਜੱਟਾਂ ਤੋਂ ਸਿੱਧਾ ਸਿੱਧਾ ਖਰੀਦਣ ਦਾ ਹੱਕ ਹੈਗਾ ਤੁਹਾਨੂੰ? ਤੁਹਾਨੂੰ ਹੈਗਾ ਹੱਕ ਸਿੱਧਾ ਖਰੀਦਣ ਦਾ ਜੱਟਾਂ ਤੋਂ? ਜੇ ਤਾਂ ਹੱਕ ਹੈਗਾ ਤੇ ਸਾਨੂੰ ਦੱਸ ਦਿਓ। ਬੰਦਾ ਵਾ ਜਿਹੜਾ ਵਿੱਚ ਨਹੀਂ, ਸਾਨੂੰ ਨਹੀਂ ਪਤਾ ਕੋਈ ਤੁਹਾਡੀ ਮੰਡੀ ਦਾ ਆਪਣਾ ਪਰਚੇਜ਼ ਉਹ ਮੰਡੀਆਂ 'ਚੋਂ ਇੱਕ ਗੱਟਾ ਵੀ ਤੁਸੀਂ ਜੇ ਇੱਕ ਗੱਡੀ ਵੀ ਉਦੋਂ ਲੋਡ ਕਰਕੇ ਲਿਆਂਦੀ ਆ ਤਾਂ
ਜਾਂਦੇ ਆ, ਉਹ ਕਹਿੰਦੇ ਸਾਡੀ ਇੱਕ ਵੀ ਢੇਰੀ।
ਮੰਡੀ ਪਰ ਉਹ ਵੀ ਤਾਂ ਕੋਈ ਨਹੀਂ।
ਪਾਸ ਕੀਤੀ ਹੋਈ ਆ। ਕਿਹਾ ਵੀ ਕਿੱਥੋਂ ਕਿੱਥੇ ਆ? ਮੈਂ।